ਸਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਪਰਮਜੀਤ ਸਿੰਘ ਘੁੰਮਣ ਕਰਿਆਨਾ ਸਟੋਰ ਡੇਰਾ ਰੋਡ ਫਤਿਹਗੜ ਚੂੜੀਆਂ ਆਪ ਸਭ ਦੇ ਸੰਗਤਾਂ ਚਰਣਾ ਜੀ ਬੇਨਤੀ ਹੈ ਕਿ ਅੱਜ ਤੋਂ ਹਫਤਾ ਪਹਿਲਾਂ ਦੁਕਾਨ ਤੇ ਕਾਫੀ ਰਸ ਸੀਗਾ ਕੋਈ ਲੇਡੀਜ਼ ਇਦਾਂ ਸੌਦਾ ਲੈਣ ਆਏ ਸਾਨੂੰ ਨਹੀਂ ਪਤਾ ਪੇ ਪਰਸ ਅਕਾਉਂਟ ਇਥੇ ਛੱਡ ਗਿਆ ਸ਼ਾਮ ਨੂੰ ਜੇ ਅਸੀਂ ਦੁਕਾਨ ਬਤਾਉਣਗੇ ਤੇ ਪਰਸ ਇਥੇ ਦੁਕਾਨ ਤੇ ਪਿਆ ਸੀਗਾ ਸੋ ਹਵਤਾ ਇੱਕ ਪਹਿਲਾਂ ਦੀ ਗੱਲ ਆ ਸੋ ਅਸੀਂ ਦੇਖ ਕੇ 2-4 ਦਿਨ ਤੇ ਕੋਈ ਨਹੀਂ ਆਇਆ ਮਿਲ ਕੇ ਅਸੀਂ ਆਪਣੀ ਇੱਕ ਛੋਟੀ ਜੀ ਵੀਡੀਓ ਪਾਈ ਉਸ ਵੀਡੀਓ ਨੂੰ ਸੁਣ ਕੇ ਸਾਡੇ ਬਹੁਤ ਹੀ ਸਤਿਕਾਰਯੋਗ ਬਾੜ ਸਾਹਿਬ ਜੋ ਸਾਡੇ ਦੇ ਨਗਰ ਦੇ ਹਨ ਪੱਤਰਕਾਰ ਉਹਨਾਂ ਨੂੰ ਇਸ ਗੱਲ ਦੀ ਸੂਚਨਾ ਮਿਲੀ ਤੇ ਉਹ ਅੱਜ ਸਾਡੀ ਦੁਕਾਨ ਤੇ ਪਹੁੰਚੇ ਹਨ ਸੋ ਮੈਂ ਚਰਣਾ ਵਿੱਚ ਬੇਨਤੀ ਕਰਦਾ ਹਾਂ ਕਿ ਆਪਣੇ ਪਰਸ ਲੈ Đi ਪਰਸ ਛੱਡ ਗਏ ਹਨ ਉਹ ਆਪਣੀ ਕੋਈ ਨਿਸ਼ਾਨੀ ਦੱਸ ਕੇ ਤੇ ਇਹ ਪਰਸ ਸਾਡੇ ਕੋ ਘੁੰਮਣ ਕਰਾਣਾ ਸਟੂਡੀਓ ਰੋਡ ਤੋਂ ਲਿਜਾ ਸਕਦਾ ਹੈ ਭਾਈ ਪੰਜੀ ਸਿੰਘ ਜੀ ਅਗਰ ਤੁਹਾਡੇ ਕੋਲ 10 15 ਦਿਨ 20 ਦਿਨ ਤੱਕ ਕੋਈ ਕਿੰਨੇ ਦਿਨ ਵੇਟ ਕਰਨਗੇ ਨਹੀਂ ਆਉਂਦਾ ਤੇ ਫਿਰ ਇਸ ਪੈਸਿਆਂ ਦਾ ਕੀ ਕਰੂਗਾ ਅਸੀਂ ਘੜ ਤੋਂ ਘੜ ਵੀ 1 ਮਹੀਨਾ ਢੀ ਕਰਾਂਗੇ ਹੋਰ ਅਗਰ ਜੇ ਕੋਈ ਨਾ ਇਹਦਾ ਵਾਲੀ ਵਾਰਸ ਆਇਆ ਤੇ ਇਹ ਅਸੀਂ ਪੈਸੇ ਜਿਹੜਾ ਉਹ ਮੌਤ ਮੇਰ ਬੰਦਿਆਂ ਦੀ ਹਜੂਰੀ ਦੇ ਵਿੱਚ ਇਹ ਆ ਗਿਣਤੀ ਕਰਕੇ ਤੇ ਇਹ ਲੋਡ ਵੰਦੋ ਜਿਹੜੇ ਆ ਪੈਸੇ ਮੁਹਈਆ ਕਰ ਦੇਵਾਂਗੇ। ਇੱਕਲਾ ਐਡਰੈਸ ਬੋਲੋ। ਡੇਰਾ ਰੋਡ ਹਵੇਲੀਆਂ ਘੁੰਮਣ ਕਰਿਆਨਾ ਸਟੋਰ ਫਤੇਗੜ ਚੋੜੀਆਂ ਫੋਨ ਨੰਬਰ 8360450910